ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਗਿਆਰਾਂ ਅਕਤੂਬਰ ਨੂੰ ਜਿਹੜੀ ਇਹ ਵੀਡੀਓ ਆਪਾਂ ਬਣਾ ਰਹੇ ਹਾਂ, ਏਰੀਆ ਪਿੰਡ ਜੈਪੁਰਾ, ਤਹਿਸੀਲ ਪਾਇਲ, ਡਿਸਟ੍ਰਿਕਟ ਜਿਹੜਾ ਜ਼ਿਲ੍ਹਾ ਦੋਸਤੋ ਲੁਧਿਆਣਾ ਲੱਗਦਾ। ਮੋਬਾਈਲ ਨੰਬਰ ਜਿਹੜੇ ਦੋਸਤੋ ਬਿਲਕੁਲ ਸਕਰੀਨ ਦੇ ਨੀਚੇ ਚੱਲਦੇ ਕਰ ਦਿੱਤੇ ਗਏ ਆ, ਨੱਬੇ ਪੰਜ ਸੌ ਚੌਂਹਠ ਬੱਤੀ ਨੌ ਸੌ ਅਠਾਈ 'ਤੇ ਤੁਸੀਂ ਸੰਪਰਕ ਕਰ ਸਕਦੇ ਜੇ। ਤਾਂ ਗੱਲਬਾਤ ਕਰਕੇ ਜਿਹੜਾ ਦੋਸਤੋ ਦੋ ਤੁਹਾਨੂੰ ਪਸ਼ੂ ਦਿਖਾਉਣੇ ਆ, ਇੱਕ ਤੋਕੜ ਗੱਬਣ ਜਿਹੜੀ ਦੋਸਤੋ ਮੱਝ ਦਿਖਾਉਣੀ ਆ, ਇੱਕ ਦੂਜਾ ਸੂਆ ਸੂਈ ਜਿਹੜੀ ਤੁਹਾਨੂੰ ਝੋਟੀ ਵੇਖਣ ਦੇ ਵਿੱਚ ਮਿਲੇਗੀ। ਪਹਿਲੇ ਨੰਬਰ 'ਤੇ ਜੇਕਰ ਦੋਸਤੋ ਇਸ ਮੱਝ ਦੀ ਗੱਲ ਕਰੀਏ ਤਾਂ ਦੋਸਤੋ ਇਹ ਤੋਕੜ ਗੱਬਣ ਮੱਝ ਹੈਗੀ ਆ ਤੇ ਮੌਕੇ ਦਾ ਹੁਣ ਦੋਸਤੋ ਪੰਜ ਕਿਲੋ ਦੁੱਧ ਜਿਹੜਾ ਬਿਲਕੁਲ ਰੈਡੀ ਹੈਗਾ, ਦੋਵੇਂ ਟਾਈਮ ਜਿਹੜੀ ਮਿਲਦੀ ਆ, ਢਾਈ ਸੁਬਾਹ ਢਾਈ ਸ਼ਾਮ ਨੂੰ ਤੁਸੀਂ ਇਸ ਦੀ ਚੁਆਈ ਕਰ ਸਕਦੇ ਜੇ ਦੂਰੋਂ ਨੇੜਿਓਂ ਪਹੁੰਚ ਕੇ। ਤੇ ਪੰਜਵਾਂ ਮਹੀਨਾ ਜਿਹੜਾ ਦੋਸਤੋ ਸੋਲਾਂ ਅਕਤੂਬਰ ਤੋਂ ਜਿਹੜਾ ਇਸ ਨੂੰ ਲੱਗ ਗਿਆ ਹੈਗਾ, ਚੌਦਾਂ ਸੱਤਰ ਦਸ ਤੋਂ ਜਿਹੜੀ ਦੋਸਤੋ ਇਹ ਗੱਭਣ ਹੈਗੀ ਅੱਗੇ ਤੇ ਚੰਗੀ ਮੱਝ ਆ। ਬਾਕੀ ਚੁਆਈ ਵੀਰ ਵੱਲੋਂ ਕਿਹਾ ਗਿਆ ਸੀ ਤਕਰੀਬਨ ਬਾਰਾਂ ਕੁ ਕਿਲੋ ਦੀ ਚੁਆਈ ਜਿਹੜੀ ਨਾਰਮਲ ਇਸ ਨੇ ਕਰਵਾਈ ਆ, ਦਸ ਬਾਰਾਂ ਲੀਟਰ ਦੀ। ਹੁਣ ਮੌਕੇ ਦਾ ਜਿਹੜਾ ਪੰਜ ਕਿਲੋ ਦੁੱਧ ਰੈਡੀ ਹੈਗਾ ਤੇ ਪੰਜ ਮਹੀਨੇ ਦੀ ਜਿਹੜੀ ਦੋਸਤੋ ਗੱਭਣ ਤੁਸੀਂ ਮੰਨ ਕੇ ਇਹ ਲੈ ਕੇ ਜਾ ਸਕਦੇ ਜੀ। ਥਣਾਂ ਦੀ ਬਿਲਕੁਲ ਚੈੱਕ ਪਾਸ ਹੈਗੀ ਆ, ਵਧੀਆ ਚੰਗੀ ਧਾਰ ਹੈਗੀ ਆ। ਬਾਕੀ ਚੁਆਈ ਤੁਸੀਂ ਕਰਨ ਤੋਂ ਬਾਅਦ ਜਿਹੜਾ ਸੌਦਾ ਕਰ ਸਕਦੇ ਜੇ। ਮੁੱਲ ਜਿਹੜਾ ਦੋਸਤੋ ਇਸ ਮੱਝ ਦਾ ਅੱਜ ਦੇ ਸਮੇਂ ਪਚਵੰਜਾ ਹਜ਼ਾਰ ਰੁਪਈਆ ਜਿਹੜੀ ਇਸ ਮੱਝ ਦੀ ਡਿਮਾਂਡ ਆ। ਮੌਕੇ 'ਤੇ ਦੋਸਤੋ ਜਿਹੜਾ ਸੌਦਾ ਕਰਨ ਸਮੇਂ ਥੋੜ੍ਹਾ ਬਹੁਤਾ ਜਿਹੜਾ ਉੱਪਰ ਹੇਠਾਂ ਜਿਹੜਾ ਹੋ ਜਾਵੇਗਾ ਰੇਟ ਦੇ ਵਿੱਚ, ਤੇ ਜ਼ਰੂਰ ਗੱਲਬਾਤ ਕਰ ਸਕਦੇ ਜੀ। ਤੇ ਬਾਕੀ ਮੱਝ ਪ੍ਰੋਪਰ ਸਾਰੇ ਪਾਸੇ ਪੂਰੀ ਹੈ, ਥਣ ਹਵਾਨਾ ਵੇਖੋਗੇ ਦੋਸਤੋ ਤੇ ਚੰਗੀ ਥਣਾਂ ਦੀ ਹੈਗੀ ਆ। ਤੇ ਦੂਜੇ ਨੰਬਰ ਤੇ ਦੋਸਤੋ ਜਿਹੜੀ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ ਆਪਾਂ, ਇਹ ਦੂਜਾ ਸੂਆ ਸੂਈ ਆ। ਨੀਚੇ ਇਸ ਦੇ ਚੌਦਾਂ ਸੱਤਰ ਦਸ ਦੀ ਜਿਹੜੀ ਦੋਸਤੋ ਫੀਮੇਲ ਕਾਫ ਆ, ਕੱਟੀ ਆ। ਹਜੇ ਤਿੰਨ ਕੁ ਦਿਨ ਦਾ ਸਮਾਂ ਹੋਇਆ, ਦੋ ਤਿੰਨ ਦਿਨ ਦਾ ਸਮਾਂ ਹੋਇਆ ਸੂਈ ਨੂੰ, ਤੇ ਬਿਲਕੁਲ ਸੱਤ ਕੁ ਲੀਟਰ ਜਿਹੜਾ ਬੌਲੇ ਦੇ ਵਿੱਚ ਹਜੇ ਰੈਡੀ ਆ ਥੱਲੇ ਬੌਲਾ। ਤੇ ਦੁੱਧ ਜਿਹੜਾ ਵੀਰ ਕਹਿੰਦਾ ਵੀ ਚੌਦਾਂ ਪਲੱਸ ਜਿਹੜੀ ਮਿਲਕਿੰਗ ਕਰਵਾਏਗੀ, ਕਿਉਂਕਿ ਪੰ ਪਹਿਲੇ ਸੂਏ ਦੇ ਵਿੱਚ ਵੀ ਇਸ ਝੋਟੀ ਨੇ ਚੌਦਾਂ ਪਲੱਸ ਮਿਲਕ ਜਿਹੜਾ ਦਿੱਤਾ ਸੀਗਾ। ਇਸ ਵਾਰ ਜਿਹੜੀ ਚੌਦਾਂ ਪਲੱਸ ਦੀ ਉਮੀਦ ਕੀਤੀ ਜਾਂਦੀ ਆ। ਬਾਕੀ ਥਣ ਹਵਾਨਾ ਜਿਹੜਾ ਤੁਸੀਂ ਵੇਖੋਗੇ ਦੋਸਤੋ ਜੱਜਮੈਂਟ ਹੋ ਜਾਏਗੀ। ਥੋੜ੍ਹੀ ਜਿਹੀ ਫਿੱਕੀ ਜ਼ਰੂਰ ਹੈਗੀ ਹੈ, ਲਿੱਸੀ ਜ਼ਰੂਰ ਕਵਾਂਗੇ। ਬਾਕੀ ਤਾਜ਼ੀ ਸੂਈ ਹੈ ਦੋਸਤੋ, ਤੇ ਪਸ਼ੂ ਜਿਹੜਾ ਦੋਸਤੋ ਦੋ ਚਾਰ ਦਿਨ ਸੂਣ ਤੋਂ ਬਾਅਦ ਜਿਹੜਾ ਟੁੱਟਿਆ ਹੁੰਦਾ ਥੋੜ੍ਹਾ ਜਿਹਾ, ਉਸ ਤੋਂ ਬਾਅਦ ਦੋਸਤੋ ਜਿਹੜਾ ਰਿਕਵਰੀ ਹੋ ਜਾਏਗੀ। ਬਾਕੀ ਥਣ ਹਵਾਨਾ ਤੁਸੀਂ ਵੇਖੋਗੇ ਤਾਂ ਬਹੁਤ ਖੂਬਸੂਰਤ ਸਾਫ਼ ਥਣ ਹਵਾਨਾ ਹੈਗਾ। ਤੇ ਸੰਪਰਕ ਤੁਸੀਂ ਬਾਈ ਦੇ ਨਾਲ ਕਰ ਸਕਦੇ। ਪਚਾਨਵੇਂ ਹਜ਼ਾਰ ਜਿਹੜੀ ਇਸ ਝੋਟੀ ਦੀ ਡਿਮਾਂਡ ਹੈਗੀ ਆ, ਪਚਾਨਵੇਂ ਹਜ਼ਾਰ ਦੇ ਵਿੱਚੋਂ ਜਿਹੜਾ ਮਾਣ ਤਾਣ ਦੋਸਤੋ ਜ਼ਰੂਰ ਕੀਤਾ ਜਾਏਗਾ। ਕੱਦ ਕਾਠੀ ਬਹੁਤ ਉੱਚਾ ਹੈਗਾ ਇਸ ਝੋਟੀ ਦਾ, ਪਿੱਠ ਪੁੜਾ ਵੀ ਬਹੁਤ ਚੌੜਾ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਵੇਲ ਪੱਖੋਂ ਲੰਬੀ ਹੈਗੀ ਆ, ਤਕਰੀਬਨ ਲੱਸੀ ਜ਼ਰੂਰ ਹੈਗੀ ਦੋਸਤੋ, ਨਾਲੇ ਤਾਜ਼ੀ ਸੂਈ ਆ। ਮੈਂ ਪਹਿਲਾਂ ਵੀ ਬਿਆਨ ਕੀਤਾ ਸੀਗਾ, ਤਾਜ਼ੀ ਸੂਈ ਆ ਦੋਸਤੋ। ਬਾਕੀ ਥਣ ਹਵਾਨਾ ਬਹੁਤ ਭਾਂਡਾ ਖੁੱਲ੍ਹਾ ਹੈਗਾ। ਚੌਦਾਂ ਪਲੱਸ ਦੀ ਤੁਸੀਂ ਜਿਹੜੀ ਮਿਲਕਿੰਗ ਇਸ ਦੇ ਥੱਲਿਓਂ ਕਰ ਸਕਦੇ ਜੀ। ਹੁਣ ਮੌਕੇ ਦਾ ਜਿਹੜਾ ਬੌਲਾ ਦੋਸਤੋ ਅੱਜ ਤੀਜੇ ਦਿਨ ਦੀ ਸੂਈ ਦਾ ਬਿਲਕੁਲ ਸੱਤ ਕਿਲੋ ਜਿਹੜਾ ਬੌਲਾ ਰੈਡੀ ਹੈਗਾ। ਚੁਆਈ ਤੁਸੀਂ ਘਰ ਪਹੁੰਚ ਕੇ ਕਰ ਸਕਦੇ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।